ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨ ਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਦੀ ਇਸ ਮੂਹਰਮਾਨਕ ਨਾਮ ਲੈਵਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿਨਾ ਕਿਉਂਕਿ ਉਹਨਾਂ ਦਾ ਅੱਜ ਪ੍ਰਕਾਸ਼ ਗੁਰਪੁਰਪਾਪਾ ਸਾਰੇ ਮਨਾ ਰਹੇ ਜਿੱਥੇ ਗੁਰਪੁਰ ਦੀ ਵਧਾਈ ਦਿਨਾ ਉਥੇ ਇਹ ਵੀ ਕੌਮ ਨੂੰ ਬੇਨਤੀ ਕਰਦਾ ਕਿ ਸਤਗੁਰਾਂ ਦੀਆਂ ਪਵਿੱਤਰ ਸਖਿਆਵਾਂ ਜਿਹੜੀਆਂ ਉਹਦੇ ਉੱਤੇ ਵੀ ਆਪਾਂ ਸਾਰੇ ਅਮਲ ਕਰੀਏ ਸਤਗੁਰ ਜੀ ਨੇ ਬੰਦੀ ਛੋੜ ਜਿਹਨੂੰ ਆਪਾਂ ਦਿਹਾੜਾ ਵੀ ਮਨਾਉਂਦੇ ਆ ਕਿਡਾ ਵੱਡਾ ਪਰ ਉਪਕਾਰ ਕੀਤਾ ਉਸ ਵੇਲੇ ਦੇ ਜ਼ੁਲਮ ਦੇ ਸਤਾਏ ਹੋਏ ਜਿਹੜੇ ਰਾਜੇ ਕਿਲੇ ਦੇ ਅੰਦਰ ਬੰਦ ਸੀ ਟਵਾਲੀਅਰ ਦੇ ਇਸੇ ਤਾਕਤ ਤੇ ਸਤਗੁਰ ਜੀ ਨੇ ਮੀਰੀ ਤੇ ਪੀਰੀ ਦਾ ਸਾਨੂੰ ਪਵਿੱਤਰ ਸਿਧਾਂਤ ਵਾਕੇ ਸਪੀਕਰ ਅਮੇ ਇਸ ਧਰਤੀ ਤੇ ਪ੍ਰਚਲਿਤ ਪਹਿਲਾ ਵੀ ਪੀਰ ਪਖੰਬਰ ਆਉੜੀਏ ਤਫਸੀਲਾ ਕਰਦੇ ਸੀ ਪਰ ਉਹਨਾਂ ਦਾ ਸਾਧਨ ਆਪਣਾ ਸੀ ਗੁਰਨਾਥ ਦੇ ਪਾਤਸ਼ਾਹ ਜੀ ਨੇ ਔਰ ਸ਼ਬਦ ਨੂੰ ਵਰਤਾ ਗਤੀ ਬਖਸ਼ਿਸ਼ ਕਰਕੇ ਸਾਰੀ ਸਮੂੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਫਿਰ ਇਸ ਪਵਿੱਤਰ ਸ੍ਰੀ ਅਕਾਲ ਤਖਤ ਦੀ ਰਚਨਾ ਰਚ ਕੇ ਸੰਮੂਹਿਕ ਤੌਰ ਤੇ ਸਮੂੱਚੀ ਕੌਮ ਨੂੰ ਇਹ ਆਦੇਸ਼ ਵੀ ਦਿੱਤਾ ਕਿਆ ਸਮੁੱਚੀ ਕੌਮ ਸਾਠਕਾਰੀ ਵੀ ਹੋਵੇ ਤੇ ਆਪਣੇ ਸੰਵਿਧਾਨਤਾ ਪ੍ਰਤੀ ਸੁਚੇਤ ਵੀ ਰਹੇ ਉਹ ਕਿਹੜੇ ਸੀ ਕਿਉਂਕਿ ਕੋਈ ਰਾਜ ਸੱਤਾ ਉਸ ਵੇਲੇ ਦੇ ਜਿਹੜੇ ਜਰਵਾਨੇ ਸੀ ਜਦੋਂ ਕਰਦੇ ਸੀ ਤੇ ਸਤਗੁਰ ਜੀ ਨੇ ਜੰਗਾਂ ਚੁੱਧਾਂ ਵੀ ਲੜੀਆਂ ਉਹ ਨਿਜ ਕਰਕੇ ਨਹੀਂ ਲੜੀਆਂ ਸਮੁੱਚੀ ਮਨੁੱਖਤਾ ਦੇ ਸਾਨੂਖ ਹੋ ਕੇ ਸਤਗੁਰਾਂ ਨੇ ਉਹਨਾਂ ਦੇ ਵਿੱਚ ਫਤਿਹ ਵੀ ਬਖਸ਼ੀ ਤੋਂ ਅੱਜ ਕੌਮ ਸਮੁੱਚੀ ਕਹਿੰਦੇ ਸਾਰੇ ਆਪੇ ਕਾਲ ਤੱਕ ਨੂੰ ਸਮਰਪਿਤ ਆ। ਉਹ ਇਸ ਪਵਿੱਤਰ ਸਮਾਧਾਨ ਨੂੰ ਸਮਰਪਿਤ ਹੋਈਏ। ਜਿਹੜਾ ਸਿਧਾਂਤ ਸਤਗੁਰਾਂ ਨੇ ਸਾਨੂੰ ਦਿੱਤਾ। ਇਸ ਸਥਾਨ ਤੇ ਬਾਕੀ ਚ ਕੀਤਾ ਸੀ। ਉਹ ਕਿਹੜਾ ਸਿਧਾਂਤ ਇੱਕ ਸਿਧਾਂਤ ਆ। ਸਤਗੁਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਡੀ 11ਵੀਂ ਜੋਤ ਦੇ ਰੂਪ ਦੇ ਵਿੱਚ ਸਾਡੀ ਰੂਾਈ ਕਰਦੇ ਆ। ਤੇ ਗੁਰੂ ਦਸਮ ਪਾਤਸ਼ਾਹ ਜੀ ਨੇ ਸੇਖ ਨੂੰ ਉਦੇਸ਼ ਕੀਤਾ ਸੀ ਕਿ ਤੇਰਾ ਅਧੂਰਾ ਪਾਣਿਆ ਜੇ ਤੂੰ ਅਮਰ ਨਹੀਂ ਸਕਦਾ। ਮੋਚੀ ਕਾਮਾ ਬਾਤੋ ਬਾਤ ਅਮਰਤਾਰੀ ਹੋਵੇ ਨਿਤਨੇ ਨਹੀਂ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ ਇਹੋ ਅੱਜ ਦੇ ਦਿਨ ਤੇ ਖੂਬਸੂਰਤ ਸੰਦੇਸ਼ ਜਿਹਨੂੰ ਸਾਹਿਬ ਜੀ ਨੇ ਸਾਨੂੰ ਬਾਕੀ ਸਿੱਖੀ ਸੇਅਰ ਦੁਆਰਾ ਦੇਲੀਆਂ ਲਗਿਆ ਅੱਜ ਸਾਰੀ ਇਸ ਮਿਤੀ ਸੰਦੇ ਉਹ ਅੱਜ ਦੇ ਪ੍ਰਕਾਸ਼ ਵਰਤੋ ਜੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ